ਜਿਹੜਾ ਇਹ ਪ੍ਰੋਗਰਾਮ ਰੱਖਿਆ ਲੋਹੜੀ ਦਾ, ਬਹੁਤ ਹੀ ਵਧੀਆ ਉਪਰਾਲਾ ਤੇ ਮੈਂ ਯੂਥ ਵੈਲਫੇਅਰ ਕਲੱਬ ਨਕੋਦਰ ਤੇ ਉਹਨਾਂ ਦੇ ਪ੍ਰਧਾਨ ਢਿੱਲੋਂ ਸਾਹਿਬ ਨੂੰ ਵਧਾਈ ਦਿੰਦਾ, ਉਹਨਾਂ ਦੀ ਸਾਰੀ ਟੀਮ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪਾਲ ਕੌਰ, ਜਿਹਨੂੰ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਬਰਾਊਨ ਕੁੜੀ ਦੇ ਨਾਂ ਨਾਲ ਜਾਣਦੇ ਹੋ ਸਾਰੇ, ਤੇ ਤੁਹਾਨੂੰ ਮੇਰਾ ਕਿੱਤਾ ਪਤਾ ਹੀ ਹੈ ਕਿ ਮੈਂ ਵੈਲਡਿੰਗ ਕਰਦੀ ਹਾਂ ਤੇ ਆਪਣੇ ਫਾਦਰ ਸਾਹਿਬ ਦੇ ਨਾਲ ਤਵੀਆਂ ਬਣਾਉਣ ਦੇ ਵਿੱਚ ਉਹਨਾਂ ਦੀ ਮਦਦ ਕਰਦੀ ਹਾਂ।
ਆਪਣੀ ਪਾਇਲਟ ਟ੍ਰੇਨਿੰਗ ਫਿਨਿਸ਼ ਕਰਕੇ ਆਈ ਸੀਗੀ ਐਂਡ ਮੈਨੂੰ ਉਹਦੇ ਕਰਕੇ ਅੱਜ ਆਨਰ ਕੀਤਾ ਗਿਆ। I think ਆਪਾਂ ਸਾਰੇ ਜਣੇ ਇਸ ਫੀਲਡ ਦੇ ਵਿੱਚ ਜਾਣਾ ਚਾਹੀਦਾ ਗਰਲਸ ਨੂੰ, ਕਿਉਂਕਿ ਗਰਲਸ ਬਹੁਤ ਘੱਟ ਨੇ ਐਵੀਏਸ਼ਨ ਦੇ ਵਿੱਚ।
ਸਾਡੀ ਆਪਣੀ ਕਬੱਡੀ ਖਿਡਾਰਨ ਸਿਮਰਨ ਰਹੀ ਆ ਤੇ ਅੱਜ ਦੇ ਇਸ ਲੋਹੜੀ ਧੀਆਂ ਦੇ ਮੌਕੇ ਤੇ ਉਹਨਾਂ ਨੇ ਮੈਨੂੰ ਸਨਮਾਨ ਕੀਤਾ, ਬਹੁਤ ਖੁਸ਼ੀ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਸੀ ਧੀਆਂ ਦੀ ਲੋਹੜੀ ਤੇ ਧੀਆਂ ਦਾ ਜਿਹੜਾ ਇਹ ਪ੍ਰੋਗਰਾਮ ਰੱਖਿਆ ਲੋਹੜੀ ਦਾ, ਬਹੁਤ ਹੀ ਵਧੀਆ ਉਪਰਾਲਾ ਤੇ ਮੈਂ ਯੂਥ ਵੈਲਫੇਅਰ ਕਲੱਬ ਨਕੋਦਰ ਤੇ ਉਹਨਾਂ ਦੇ ਪ੍ਰਧਾਨ ਢਿੱਲੋਂ ਸਾਹਿਬ ਨੂੰ ਵਧਾਈ ਦਿੰਦਾ, ਉਹਨਾਂ ਦੀ ਸਾਰੀ ਟੀਮ ਨੂੰ ਕਿ ਉਹਨਾਂ ਨੇ ਇਹ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਰੱਖਿਆ। Good luck.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪਾਲ ਕੌਰ, ਜਿਹਨੂੰ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਬਰਾਊਨ ਕੁੜੀ ਦੇ ਨਾਂ ਨਾਲ ਜਾਣਦੇ ਹੋ ਸਾਰੇ, ਤੇ ਤੁਹਾਨੂੰ ਮੇਰਾ ਕਿੱਤਾ ਪਤਾ ਹੀ ਹੈ ਕਿ ਮੈਂ ਵੈਲਡਿੰਗ ਕਰਦੀ ਹਾਂ ਤੇ ਆਪਣੇ ਫਾਦਰ ਸਾਹਿਬ ਦੇ ਨਾਲ ਤਵੀਆਂ ਬਣਾਉਣ ਦੇ ਵਿੱਚ ਉਹਨਾਂ ਦੀ ਮਦਦ ਕਰਦੀ ਹਾਂ। ਤੇ ਅੱਜ ਮੈਂ ਆਈ ਸੀਗੀ ਨਕੋਦਰ, ਨਕੋਦਰ ਜਿੱਥੇ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਆ ਤੇ ਇੱਥੇ ਮਤਲਬ ਉਹਨਾਂ ਧੀਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਸੀ, ਕੀਤਾ ਗਿਆ ਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਰਹਿ ਕੇ ਆਪਣਾ ਤੇ ਆਪਣੇ ਪੰਜਾਬ ਦਾ ਤੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕੀਤਾ ਆ। ਤਾਂ ਮੈਂ ਉਹਨਾਂ ਕੁੜੀਆਂ ਨੂੰ ਵੀ ਵਧਾਈ ਦਿੰਦੀ ਆ ਤੇ ਮੈਨੂੰ ਵੀ ਇਸ ਬਾਰੇ ਇੱਥੇ ਆਉਣ ਦਾ ਮੌਕਾ ਮਿਲਿਆ, ਤਾਂ ਮੈਂ ਨਕੋਦਰ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ ਕਰਦੀ। ਕੋਈ ਵੀ ਕੰਮ ਇਦਾਂ ਦਾ ਨਹੀਂ ਹੈਗਾ ਜਿਹੜੀਆਂ ਕੁੜੀਆਂ ਨਹੀਂ ਕਰ ਸਕਦੀਆਂ। ਮੇਰੇ ਫਾਦਰ ਸਾਹਿਬ ਨੇ ਤਾਂ ਸਾਨੂੰ ਇਹੀ ਦੱਸਿਆ ਕਿ ਤੁਸੀਂ, ਸਾਡੇ ਹੁਣ ਬ੍ਰਦਰ ਨਹੀਂ ਹੈਗਾ, ਮੁੰਡਾ ਨਹੀਂ ਹੈਗਾ ਸੀਗਾ ਉਹਨਾਂ ਦੇ, ਤਾਂ ਉਹਨਾਂ ਨੇ ਕਿਹਾ ਤੁਸੀਂ ਹੀ ਸਾਡੇ ਲਈ ਮੁੰਡੇ ਹੋ। ਤਾਂ ਉਹਨਾਂ ਨੇ ਜਦ ਕੋਈ ਫਰਕ ਨਹੀਂ ਕੀਤਾ ਤੇ ਆਪਾਂ ਵੀ ਕੋਈ ਸੋਚੀਦਾ ਨਹੀਂ ਹੈਗਾ ਕਿ ਆਹ ਕੰਮ ਕੁੜੀਆਂ ਕਰ ਸਕਦੀਆਂ ਕਿ ਨਹੀਂ ਕਰ ਸਕਦੀਆਂ। ਤਾਂ ਮੇਰੀ ਨਜ਼ਰ 'ਚ ਹੁਣ ਤਾਂ ਦੇ ਟਾਈਮ ਦੇ ਵਿੱਚ ਮੁੰਡੇ ਕੁੜੀਆਂ ਦੇ ਵਿੱਚ ਕੋਈ ਫਰਕ ਹੀ ਨਹੀਂ ਰਹਿ ਗਿਆ ਹੈਗਾ। ਯੂਥ ਨੂੰ ਤਾਂ ਮੈਂ ਇਹੀ ਮੈਸੇਜ ਦਊਂਗੀ ਕਿ ਮਿਹਨਤ ਕਰੋ, ਸਕਿੱਲ ਸਿੱਖੋ, ਕਾਮਯਾਬ ਹੋਵੋ। ਮਿਹਨਤ ਦਾ ਫਲ ਤੁਹਾਨੂੰ ਇੱਕ ਦਿਨ ਨਾ ਇੱਕ ਦਿਨ ਜ਼ਰੂਰ ਮਿਲਦਾ ਆ। ਸਾਲ ਦੋ ਸਾਲ ਲੱਗਦੇ ਆ, ਪਰ ਆਪਣੀ ਮਿਹਨਤ ਕਰਨੀ ਨਾ ਛੱਡੋ।
ਆਪਣੀ ਪਾਇਲਟ ਟ੍ਰੇਨਿੰਗ ਫਿਨਿਸ਼ ਕਰਕੇ ਆਈ ਸੀਗੀ ਐਂਡ ਮੈਨੂੰ ਉਹਦੇ ਕਰਕੇ ਅੱਜ ਆਨਰ ਕੀਤਾ ਗਿਆ। I think ਆਪਾਂ ਸਾਰੇ ਜਣੇ ਇਸ ਫੀਲਡ ਦੇ ਵਿੱਚ ਜਾਣਾ ਚਾਹੀਦਾ ਗਰਲਸ ਨੂੰ, ਕਿਉਂਕਿ ਗਰਲਸ ਬਹੁਤ ਘੱਟ ਨੇ ਐਵੀਏਸ਼ਨ ਦੇ ਵਿੱਚ। ਅਗਰ ਆਪਾਂ ਇੰਨੀ ਜ਼ਿਆਦਾ ਮਿਹਨਤ ਕਰੀ ਜਾਵਾਂਗੇ, ਆਪਾਂ ਐਗਜ਼ਾਮਸ ਕਲੀਅਰ ਕਰੀ ਜਾਵਾਂਗੇ ਐਂਡ ਆਪਣੀ ਪ੍ਰੈਕਟਿਸ ਰੱਖਾਂਗੇ, ਐਜੂਕੇਸ਼ਨ ਤੇ ਜ਼ਿਆਦਾ ਜ਼ੋਰ ਦੇ ਕੇ, ਡਿਸਟਰੈਕਸ਼ਨਸ ਨੂੰ ਦੂਰ ਕਰਕੇ ਅਗਰ ਆਪਾਂ ਮਿਹਨਤ ਕਰਾਂਗੇ ਤਾਂ ਆਪਾਂ ਜ਼ਰੂਰ ਕਿਸੇ ਵੀ ਫੀਲਡ ਵਿੱਚ ਅੱਗੇ ਚਲੇ ਜਾਵਾਂਗੇ।
ਲਾਸਟ ਪੰਜਾਬ ਦਾ ਜਿਹੜਾ ਯੂਥ ਆ ਜੀ, ਉਹਨਾਂ ਨੂੰ ਕੀ ਮੈਸੇਜ?
ਉਹਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੂੰਗੀ ਕਿ ਇਸ ਟਾਈਮ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਡਿਸਟਰੈਕਸ਼ਨਸ ਨੇ। ਮੁੰਡੇ ਕੁੜੀਆਂ ਸਾਰੇ ਡਿਸਟਰੈਕਟ ਹੋ ਕੇ ਆਪਣੀ ਸਹੀ ਪਾਥ ਤੇ ਨਹੀਂ ਚੱਲਦੇ ਪਏ। ਆਪਾਂ ਕੋਈ ਵੀ ਫੀਲਡ ਦੇ ਵਿੱਚ ਦੇਖ ਲਈਏ, ਬਹੁਤ ਸ਼ਾਰਟੇਜ ਹੈ ਜੌਬਸ the and ਮਤਲਬ ਜੌਬਸ ਹੈਗੀਆਂ ਨੇ ਬਟ ਕੁਆਲੀਫਾਈਡ ਲੋਕ ਨਹੀਂ ਹੈਗੇ ਓਨੇ। ਤਾਂ ਆਪਾਂ ਨੂੰ ਕੁਆਲੀਫਿਕੇਸ਼ਨ ਨੂੰ ਅੱਗੇ ਰੱਖ ਕੇ, ਇੱਕ ਮਾਈਂਡਸੈਟ ਕ੍ਰੀਏਟ ਕਰਕੇ ਕਿ ਮੈਂ ਇਹ ਅਚੀਵ ਕਰਨਾ ਆ, ਉੱਥੇ ਤੱਕ ਹੀ ਸੋਚਣਾ ਚਾਹੀਦਾ ਆ ਐਂਡ ਡਿਸਟਰੈਕਸ਼ਨਸ ਨੂੰ ਭੁੱਲ ਜਾਣਾ ਚਾਹੀਦਾ ਥੋੜੇ ਟਾਈਮ ਲਈ।
ਜਿੱਦਾਂ ਦੇਖਿਆ ਜਾਵੇ ਹੁਣ ਕੁੜੀਆਂ ਕਿਸੇ ਨਾਲੋਂ ਘੱਟ ਨਹੀਂ ਆ, ਹਰ ਇੱਕ ਕੰਮ 'ਚ ਅੱਗੇ ਆ, ਕੋਈ ਪਾਇਲਟ ਆ, ਕੋਈ ਪਲੇਅਰ ਆ, ਕੋਈ ਕੋਚ ਵਾ। ਤੇ ਮਾਂ ਪਿਓ ਵੀ ਸਾਰਿਆਂ ਦੇ ਬਹੁਤ, ਕਈ ਮੇਰੇ ਬਹੁਤ ਸਪੋਰਟ ਕਰਦੇ ਆ। ਸਾਰਿਆਂ ਨੂੰ ਬੇਨਤੀ ਆ, ਸਾਰੇ ਆਪਣੀਆਂ ਧੀਆਂ ਨੂੰ ਅੱਗੇ ਵਧਣ।
ਹਾਂਜੀ, NRI ਵੀਰਾਂ ਵੱਲੋਂ ਤੁਹਾਨੂੰ ਸਹਿਯੋਗ ਫੁੱਲ ਮਿਲ ਰਿਹਾ ਜੀ ਜਿੱਦਾਂ ਬਾਹਰ?
ਹਾਂਜੀ, ਬਹੁਤ ਮਿਲ ਰਿਹਾ ਹੈ।
ਤੇ ਜਿੱਦਾਂ ਅੱਜ ਮਾਣ ਮਿਲਿਆ ਕੀ?
ਹਾਂਜੀ, ਬਹੁਤ ਬਹੁਤ ਜ਼ਿਆਦਾ, ਮਤਲਬ ਬਹੁਤ ਖੁਸ਼ੀ ਹੋਈ ਮੈਨੂੰ, ਬਹੁਤ ਖੁਸ਼ ਆ ਮੈਂ। ਇੰਨਾ ਹੀ ਕਹੂੰਗੀ ਕਿ ਚਲੋ ਇੰਨੇ ਜੋਗੇ ਨਹੀਂ ਸੀ ਜਿੰਨੇ ਜੋਗਾ ਵਾਹਿਗੁਰੂ ਨੇ ਕਰਤਾ ਵਾ।
ਇੱਦਾਂ ਦੇ ਪ੍ਰੋਗਰਾਮ ਗਾਂਹ ਆਉਣੇ ਚਾਹੀਦੇ ਨੇ।
ਹਾਂਜੀ, ਆਣੇ ਚਾਹੀਦੇ ਆ।
ਹਾਂਜੀ, ਪੰਜਾਬ ਤੋਂ ਇਲਾਵਾ ਜੀ ਬਾਹਰ ਫੋਰਨਾਂ ਵਿੱਚ ਵੀ ਆਪਣੇ ਟੂਰਨਾਮੈਂਟ ਕੀਤੇ ਕੀਤੇ ਹੋਏ ਨੇ?
ਹਾਂਜੀ, ਫੋਰਨਾਂ ਵਿੱਚ ਵੀ, ਮਲੇਸ਼ੀਆ ਤੇ ਹੋਰ ਇੱਕ ਫਰੀਦਾਬਾਦ ਹੋਈ ਸੀ, ਨੈਸ਼ਨਲ ਸਟਾਈਲ ਦੀ ਪਲੇਅਰ ਆ ਮੈਂ ਕਬੱਡੀ, ਤੇ ਨਾ ਉੱਥੇ ਵੀ ਸਾਡੀ ਪੋਜੀਸ਼ਨ ਸੈਕਿੰਡ ਆਈ ਸੀਗੀ।